ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਜੋ ਅੱਜ ਵੇਰਕੇ ਪਿੰਡ ਵਿੱਚ ਸਾਡਾ ਵੀਰ ਜੋ ਸਰਜੀਤ ਸਿੰਘ ਨੂੰ ਸਰਕਲ ਪ੍ਰਧਾਨ ਦਾ ਅਹੁਦਾ ਦੇ ਕੇ ਜਾ ਰਹੇ ਹਾਂ ਭਗਵਾਨ ਵਾਲਮੀਕੀ ਸਮਾਜ ਸੇਵਾ ਸੋਸਾਇਟੀ ਵੱਲੋਂ, ਜੋ ਮੇਰੇ ਨਾਲ ਪਹੁੰਚੇ ਮੇਰੇ ਸਾਥੀ, ਸਾਡੀ ਸਮੁੱਚੀ ਟੀਮ, ਬਾਬਾ ਸੋਨੂ ਜੀ ਮੁੱਖ ਸੰਚਾਲਕ ਔਰ ਬਾਬਾ ਸਰਵਣ ਸਿੰਘ ਮੱਟੂ ਜੀ ਜੋ ਪੰਜਾਬ ਚੇਅਰਮੈਨ, ਹੋਰ ਵੀ ਵੱਖ-ਵੱਖ ਮੇਰੇ ਵੀਰ ਮੇਰੇ ਨਾਲ ਅੱਜ ਵੇਰਕੇ ਵਿੱਚ ਪਹੁੰਚੇ ਨੇ ਔਰ ਸਾਡੀ ਭੈਣ ਮੋਨਿਕਾ ਭੈਣ ਪਿੰਡ ਲੁੱਦੜ ਤੋਂ ਜਿਹੜੀ ਮਹਿਲਾ ਵਿੰਗ ਦੀ ਚੇਅਰਮੈਨ ਲਾਈ ਗਈ ਆ। ਅਸੀਂ ਇਹਨਾਂ ਨੂੰ ਲੱਖ ਲੱਖ ਵਧਾਈਆਂ ਦਿੰਦੇ ਆ। ਭਗਵਾਨ ਵਾਲਮੀਕੀ ਸਮਾਜ ਦੇ ਸੇਵਾ ਕਰਨ ਦਾ ਮੌਕਾ ਦਿੱਤਾ ਜੋ ਇਹਨਾਂ ਨੂੰ ਭਗਵਾਨ ਵਾਲਮੀਕੀ ਦੇ ਚਰਨਾਂ ਦੇ ਵਿੱਚ, ਔਰ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਇਮਾਨਦਾਰੀ ਨਾਲ ਸੇਵਾ ਨਿਭਾਉਣਗੇ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਬਾਬਾ, ਜਿਸ ਤਰ੍ਹਾਂ ਤੁਸੀਂ ਨਸ਼ਿਆਂ ਦਾ ਮੁੱਦਾ
ਜਿਸ ਤਰ੍ਹਾਂ ਅੱਜ ਵੇਰਕੇ ਪਿੰਡ ਵਿੱਚ ਅੱਛਾ ਮੀਟਿੰਗ ਲਾਈ ਆ ਔਰ ਸਾਡੇ ਵੀਰ ਨੇ ਵਿਸ਼ਵਾਸ ਦਿਵਾਇਆ ਕਿ ਬਾਬਾ ਜੀ ਨਸ਼ਿਆਂ ਦਾ ਜਿਹੜਾ ਡਟ ਕੇ ਵਿਰੋਧ ਕਰਾਂਗੇ ਪਿੰਡ ਵੇਰਕੇ ਦੇ ਵਿੱਚ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਮੈਂ ਸਤਨਾਮ ਸਿੰਘ ਬਾਊ, ਪਿੰਡ ਧੱਤਲ ਤੋਂ ਏਸੀਬੀਸੀ ਵਿੰਗ ਚੇਅਰਮੈਨ ਪੰਜਾਬ। ਅਸੀਂ ਅੱਜ ਵੇਰਕੇ ਸ਼ਹਿਰ ਦੇ ਵਿੱਚ ਪਹੁੰਚੇ ਹਾਂ। ਵੀਰ ਸਰਜੀਤ ਸਿੰਘ, ਭੈਣ ਮੋਨਿਕਾ ਜੀ ਨੂੰ ਅਹੁਦਾ ਬਖਸ਼ਿਆ ਬਾਬੇ ਸਾਡੇ ਬਾਬਾ ਲਾਡੀ ਨਾਥ ਜੀ ਨੇ, ਕਿਉਂਕਿ ਸਾਨੂੰ ਇਹਨਾਂ ਤੇ ਬਹੁਤ ਹੀ ਵਿਸ਼ਵਾਸ ਹੈ ਕਿ ਸਾਡੇ ਨਾਲ ਇਹ ਮੋਢੇ ਨਾਲ ਮੋਢਾ ਲਾ ਕੇ ਚੱਲਣਗੇ। ਜੋ ਵੀ ਨਸ਼ਿਆਂ ਦੀ ਮੁਹਿੰਮ ਚੱਲ ਰਹੀ ਆ, ਸਾਡੇ ਨਾਲ ਸਾਡੇ ਨਾਲ ਉਹਦੇ ਵਿੱਚ ਵੀ ਇਹ ਸਾਥ ਦੇਣਗੇ। ਸਾਡੀ ਟੀਮ ਪਹਿਲਾਂ ਵੀ ਨਸ਼ਿਆਂ ਦੇ ਵਿਰੁੱਧ ਚੱਲ ਰਹੀ ਹੈ ਜੀ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਅਮਰ ਹੈ ਵਾਲਮੀਕੀ ਸ਼ਕਤੀ, ਅਮਰ ਹੈ ਵਾਲਮੀਕੀ ਸ਼ਕਤੀ, ਅਮਰ ਹੈ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਕੌਮੀ ਚੇਅਰਮੈਨ, ਔਰ ਅੱਜ ਪਿੰਡ ਵੇਰਕੇ ਦੇ ਵਿੱਚ ਸਰਜੀਤ ਸਿੰਘ ਜੀ ਨੂੰ ਅਹੁਦਾ ਅਹੁਦਾ ਦੇ ਕੇ ਜਾ ਰਹੇ ਹਾਂ ਔਰ ਭੈਣ ਆਪਣੇ ਲੁੱਦੜ ਤੋਂ ਤੋਂ ਮੋ- ਮੋਨਿਕਾ ਜੀ ਨੂੰ ਜੋ ਜ਼ਿੰਮੇਵਾਰੀ ਲਾ ਕੇ ਜਾ ਰਹੇ ਹਾਂ, ਉਹ ਸਾਨੂੰ ਪੂਰਾ ਵਿਸ਼ਵਾਸ ਹੈਗਾ ਵੀ ਆਪਣੇ ਅਹੁਦੇ ਤੇ ਪੂਰਾ ਖੜੇ ਰਹਿਣਗੇ ਔਰ ਜੋ ਏਰੀਏ ਦੇ ਵਿੱਚ ਨਸ਼ਾ ਤੇ ਵਿਕਦਾ, ਉਹ ਸਾਨੂੰ ਸਾਰਾ ਸਾਥ ਦੇਣਗੇ। ਆਪਾਂ ਰਲ ਕੇ ਸਾਰਾ ਨਸ਼ਾ ਬੰਦ ਕਰਾਵਾਂਗੇ। ਜੈ ਵਾਲਮੀਕੀ।
ਹਰ ਹਰ ਵਾਲਮੀਕੀ। ਮੈਂ ਰੋਸ਼ੀ ਪ੍ਰਧਾਨ, ਪੰਜਾਬ ਪ੍ਰਧਾਨ ਆ ਜੀ, ਤੇ ਅੱਜ ਵੇਰਕੇ ਹਲਕੇ ਦੇ ਵਿੱਚ ਸਰਜੀਤ ਵੀਰ ਆਪਣਾ ਤੇ ਮੋਨਿਕਾ ਭੈਣ, ਇਹਨਾਂ ਨੂੰ ਇਹੀ ਨਿਯੁਕਤੀ ਪੱਤਰ ਦੇ ਕੇ ਗਏ ਆ ਜੀ ਪ੍ਰਧਾਨਗੀ ਦਾ ਜੀ। ਤੇ ਸਾਨੂੰ ਆਸ ਹੈ ਕਿ ਆਪਣਾ ਅਹੁਦਾ ਜਿਹੜਾ ਪੂਰੀ ਇਮਾਨਦਾਰੀ ਦੇ ਨਾਲ ਨਿਭਾਉਣਗੇ ਤੇ ਨਸ਼ਿਆਂ ਦੇ ਖਿਲਾਫ ਜੋ ਮੁਹਿੰਮ ਚੱਲੀ ਆ, ਉਹਦੇ ਨਾਲ ਪੂਰਾ ਮੋਢੇ ਨਾਲ ਮੋਢਾ ਲਾ ਕੇ ਨਸ਼ਿਆਂ ਦੀ ਮੁਹਿੰਮ ਦੇ ਨਾਲ ਜਿਹੜੀ ਆ ਉਹਨੂੰ ਪੂਰਾ ਸਾਥ ਦੇਣਗੇ ਕਿ ਜਾ ਕੇ ਨਸ਼ਿਆਂ ਦੇ ਖਿਲਾਫ ਜੰਗ ਲੜਨਗੇ ਜੀ। ਜੈ ਵਾਲਮੀਕੀ, ਹਰ ਵਾਲਮੀਕੀ।
ਵਾਲਮੀਕੀ ਜੀ। ਜਿਹੜਾ ਮੁੱਖ, ਮੈਂ ਸੋਨੂ ਵੇਰਕਾ ਮੁੱਖ ਸੰਚਾਲਕ, ਜਿਹੜਾ ਆਪਾਂ ਇੱਕ ਵੀਰ ਨੂੰ ਅਹੁਦਾ ਲਾ ਕੇ ਜਾ ਰਹੇ ਹਾਂ, ਆਪਾਂ ਨੂੰ ਪੂਰੀ ਉਮੀਦ ਹੈ ਕਿ ਇਹ ਇਮਾਨਦਾਰੀ ਦੇ ਨਾਲ ਬਣੇਗਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਵਾਲਮੀਕ ਸ਼ਕਤੀ,
ਮੈਂ ਸਰਵਣ ਸਿੰਘ ਮੱਟੂ, ਪਿੰਡ ਮੂਦਲ, ਪੰਜਾਬ ਦਾ ਚੇਅਰਮੈਨ। ਸਾਡੇ ਬਾਬਾ ਜੀ ਲਾਡੀਨਾਥ ਜੀ, ਸਾਡੇ ਪੰਡਤ ਜੀ, ਸਾਰੇ ਸਾਡੀ ਟੀਮ ਤੇ ਜੋ ਅੱਜ ਮੋਨਕਾ ਨੂੰ ਤੇ ਸਰਜੀਤ ਸਿੰਘ ਵੇਰਕਾ ਨੂੰ ਅਹੁਦਾ ਦੇ ਕੇ ਚੱਲੇ ਆ, ਸਾਨੂੰ ਬੜੀ ਉਮੀਦ ਹੈ ਜੀ ਆਪਣਾ ਡਿਊਟੀ, ਆਪਣੇ ਅਹੁਦੇ ਨੂੰ ਇਮਾਨਦਾਰੀ ਨਾਲ ਨਿਭਾਉਣਗੇ ਜੀ। ਵਾਲਮੀਕ ਸ਼ਕਤੀ।
ਕਿ ਮੈਂ ਗੁਰਜੰਟ ਸਿੰਘ, ਕੌਮੀ ਚੇਅਰਮੈਨ ਪੰਜਾਬ, ਜੋ ਸਰਜੀਤ ਸਿੰਘ ਨੂੰ ਜ਼ਿੰਮੇਵਾਰੀ ਦਿੱਤੀ ਆ, ਉਹ ਚਲੋ ਸਾਨੂੰ ਵਿਸ਼ਵਾਸ ਹੈ ਵੀ ਦਿਲੋਂ ਨਿਭਾਉਣਗੇ ਜੀ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ, ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ, ਸਾਧ ਸੰਗਤ ਕੀ ਜੈ। ਇਸ ਭੈਣ ਨੂੰ ਤੇ ਜਿਹੜੇ ਵੀਰ ਨੂੰ ਅਸੀਂ ਅਹੁਦਾ ਦੇ ਕੇ ਵੇਰਕੇ ਪਿੰਡ ਵਿੱਚ ਜਾ ਰਹੇ ਹਾਂ, ਅਸੀਂ ਉਮੀਦ ਕਰਦੇ ਹਾਂ ਕਿ ਇਹ ਆਪਣੇ ਦਿਲੋਂ ਤੇ ਇਮਾਨਦਾਰੀ ਨਾਲ ਨਿਭਾਉਣਗੇ। ਜੈ ਵਾਲਮੀਕ।